ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ Painti Akhri YouTube channel ਤੇ। ਸੋ ਅੱਜ ਅਸੀਂ E T T Punjabi A paper ਲਈ ਜੋ ਕੁਇਜ਼ ਕਰਨ ਜਾ ਰਹੇ ਹਾਂ, ਤਾਂ ਪਹਿਲਾਂ ਪੰਜਾਬੀ ਭਾਸ਼ਾ ਬਾਰੇ ਜਾਂ ਪੰਜਾਬੀ ਉਪਭਾਸ਼ਾ ਬਾਰੇ ਕੁਝ ਸਵਾਲ ਹੋਣਗੇ, ਤਾਂ ਉਹ ਡਿਸਕਸ ਕਰਾਂਗੇ। ਸੋ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਜਿਨ੍ਹਾਂ ਦੋਸਤਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਲਿਓ। ਸੋ ਚੱਲਦੇ ਹਾਂ ਜੀ ਪਹਿਲੇ ਸਵਾਲ ਦੇ ਨਾਲ। ਖੱਬੇ ਹੱਥ ਬਰਛੀ ਜਮਨਾ ਦੀ, ਸੱਜੇ ਹੱਥ ਖੜਗ ਅਟਕਦਾ ਹੈ, ਪਿਛਵਾੜੇ ਕੰਧ ਚਟਾਨਾਂ ਦੀ, ਕੋਈ ਵੈਰੀ ਤੋੜ ਨਾ ਸਕਦਾ ਹੈ। ਅਣਵੰਡੇ ਪੰਜਾਬ ਦੀ ਇਸ ਭੂਗੋਲਿਕ ਵਿਸ਼ੇਸ਼ਤਾ ਬਾਰੇ ਇਹ ਸਤਰਾਂ ਕਿਸ ਕਵੀ ਦੀਆਂ ਹਨ? ਤਾਂ ਅਣਵੰਡਿਆ ਪੰਜਾਬ, ਜਿਹਦੇ ਵਿੱਚ ਇੱਕ ਪਾਸੇ ਜਮਨਾ ਨਦੀ, ਇੱਕ ਪਾਸੇ ਅਟਕ ਦਰਿਆ ਵਗਦਾ ਸੀ। ਸੋ ਪੰਜਾਬ ਦੀ ਜਿਹੜੀ ਹੱਦ ਆ, ਉਹ ਕਾਫੀ ਵਿਸ਼ਾਲਤਾ ਦੇ ਤੌਰ ਤੇ ਫੈਲੀ ਹੋਈ ਸੀ, ਕਾਫੀ ਵਿਸ਼ਾਲ ਹੱਦ ਸੀਗੀ। ਸੋ ਉਹਦੇ ਬਾਰੇ ਕਿਸੇ ਕਵੀ ਨੇ ਲਿਖਿਆ, ਤਾਂ ਇਹ ਕਿਸ ਕਵੀ ਦੀ ਰਚਨਾ ਹੈ? ਤਾਂ ਇਹ ਹੈ ਧਨੀ ਰਾਮ ਚਾਤ੍ਰਿਕ ਦੀ ਰਚਨਾ। ਧਨੀ ਰਾਮ ਚਾਤ੍ਰਿਕ ਦੀ ਕਵਿਤਾ ਦੇ ਵਿੱਚੋਂ ਇਹ ਸਤਰਾਂ ਨੇ ਅਣਵੰਡੇ ਪੰਜਾਬ ਦੀ ਇਸ ਭੂਗੋਲਿਕ ਵਿਸ਼ੇਸ਼ਤਾ ਬਾਰੇ ਕਿ ਖੱਬੇ ਹੱਥ ਬਰਛੀ ਜਮਨਾ ਦੀ, ਸੱਜੇ ਹੱਥ ਖੜਗ ਅਟਕਦਾ ਹੈ, ਪਿਛਵਾੜੇ ਕੰਧ ਚਟਾਨਾਂ ਦੀ, ਕੋਈ ਵੈਰੀ ਤੋੜ ਨਾ ਸਕਦਾ ਹੈ। ਸੋ ਅੱਗੇ ਚੱਲਦੇ ਹਾਂ ਜੀ ਦੂਜੇ ਸਵਾਲ ਵੱਲੇ। ਦੂਸਰਾ ਸਵਾਲ ਹੈ, ਵੰਡ ਤੋਂ ਬਾਅਦ ਦੇਸੀ ਰਿਆਸਤਾਂ ਦਾ ਇਲਾਕਾ ਪੈਪਸੂ, ਜੋ ਪੈਪਸੂ ਦੀ ਫੁੱਲ ਫਾਰਮ ਆ Patiala and East Punjab State Union, ਇਹ ਇਲਾਕਾ ਪੰਜਾਬ ਵਿੱਚ ਕਦੋਂ ਸ਼ਾਮਲ ਕੀਤਾ ਗਿਆ? ਆਪਸ਼ਨਾਂ ਨੇ ਸਾਡੇ ਕੋਲ ਉੱਨੀ ਸੌ ਅਠਤਾਲੀ, ਉੱਨੀ ਸੌ ਪੰਜਾਹ, ਉੱਨੀ ਸੌ ਛਪੰਜਾ, ਉੱਨੀ ਸੌ ਛਿਆਹਠ। ਸੋ ਪੈਪਸੂ ਦਾ ਜਿਹੜਾ ਦੇਸੀ ਰਿਆਸਤਾਂ ਸੀ, ਜਿਹੜੀਆਂ ਸਾਡੇ ਕੋਲ ਅੱਠ ਰਿਆਸਤਾਂ ਸੀਗੀਆਂ, ਜਿਨ੍ਹਾਂ 'ਚ ਪਟਿਆਲਾ, ਫਰੀਦਕੋਟ, ਕਪੂਰਥਲਾ, ਨਾਲਾਗੜ੍ਹ, ਕਲਸੀਆ, ਮਲੇਰਕੋਟਲਾ, ਪਟਿਆਲਾ, ਇਹ ਅੱਠ ਰਿਆਸਤਾਂ ਜਿਹੜੀਆਂ ਆਉਂਦੀਆਂ ਸੀਗੀਆਂ। ਤਾਂ ਇਹਨਾਂ ਰਿਆਸਤਾਂ ਨੂੰ ਜਿਹੜਾ ਇਲਾਕਾ ਪੰਜਾਬ 'ਚ ਕਦੋਂ ਸ਼ਾਮਲ ਕੀਤਾ ਗਿਆ? ਤਾਂ ਪੰਜਾਬ ਵਿੱਚ ਇਹ ਸ਼ਾਮਲ ਕੀਤਾ ਗਿਆ ਉੱਨੀ ਸੌ ਛਪੰਜਾ ਵਿੱਚ। ਤੇ ਜੇ ਆ ਜਾਏ ਕਿ ਪੈਪਸੂ ਬਣਿਆ ਕਦੋਂ? ਪੈਪਸੂ ਬਣਿਆ ਸੀ ਉੱਨੀ ਸੌ ਅਠਤਾਲੀ ਵਿੱਚ। ਸੋ ਠੀਕ ਹੈ ਜੀ, ਅੱਗੇ ਚੱਲਦੇ ਹਾਂ। ਅਗਲਾ ਆ, ਉੱਨੀ ਸੌ ਛਿਆਹਠ ਵਿੱਚ ਪੰਜਾਬ ਨੂੰ ਫਿਰ ਤਿੰਨ ਹਿੱਸਿਆਂ ਵਿੱਚ ਵੰਡਿਆ ਗਿਆ, ਪੰਜਾਬ, ਹਰਿਆਣਾ ਤੇ ਹਿਮਾਚਲ ਪ੍ਰਦੇਸ਼। ਇਹ ਸਾਰੇ ਜਾਣਦੇ ਆ। ਇਹ ਵੰਡ ਜਿਹੜੀ ਆ ਕਿਸ ਆਧਾਰ ਤੇ ਕੀਤੀ ਗਈ? ਧਰਮ ਦੇ ਆਧਾਰ ਤੇ, ਭਾਸ਼ਾ ਦੇ ਆਧਾਰ ਤੇ, ਆਬਾਦੀ ਦੇ ਆਧਾਰ ਤੇ ਜਾਂ ਫਿਰ ਉਪਰੋਕਤ ਸਾਰੇ? ਤਾਂ ਇਹਦਾ ਆਨਸਰ ਕੀ ਰਹੂਗਾ? ਭਾਸ਼ਾ ਦੇ ਆਧਾਰ ਤੇ। ਭਾਸ਼ਾ ਦੇ ਆਧਾਰ ਤੇ ਵੰਡ ਕੀਤੀ ਗਈ ਸੀ ਕਿ ਪੰਜਾਬ ਜਿਹੜੀ ਪੰਜਾਬੀ ਬੋਲਦਾ ਵੱਖਰਾ ਸੂਬਾ, ਹਰਿਆਣਵੀ ਭਾਸ਼ਾ ਵਾਲਾ ਵੱਖਰਾ, ਤੇ ਬਾਕੀ ਜਿਹੜੇ ਹਿਮਾਚਲ ਪ੍ਰਦੇਸ਼ ਵਿੱਚੋਂ ਇੱਕ ਬਣਾ ਦਿੱਤਾ ਗਿਆ ਭਾਸ਼ਾ ਦੇ ਆਧਾਰ ਤੇ। ਸੋ ਇਹ ਭਾਸ਼ਾ ਦੇ ਆਧਾਰ ਤੇ ਕੀਤੀ ਗਈ ਵੰਡ ਸੀ। ਅੱਗੇ ਚੱਲਦੇ ਹਾਂ ਜੀ।
ਅਗਲਾ ਪ੍ਰਸ਼ਨ ਹੈ ਕਿ ਪੰਜਾਬ ਵਿੱਚ ਸਕੂਲਾਂ ਨੂੰ ਪਹਿਲੀ ਤੋਂ ਲੈ ਕੇ ਦਸਵੀਂ ਜਮਾਤ ਤੱਕ ਤੱਕ ਆਉਣਾ ਸੀ, ਪੰਜਾਬੀ ਨੂੰ ਲਾਜ਼ਮੀ ਵਿਸ਼ੇ ਵਜੋਂ ਪੜ੍ਹਾਉਣ ਲਈ ਪੰਜਾਬ ਸਰਕਾਰ ਨੇ ਕਿਹੜਾ ਐਕਟ ਸਥਾਪਿਤ ਕੀਤਾ? ਕਿ ਪੰਜਾਬ ਵਿੱਚ ਸਕੂਲਾਂ ਨੂੰ ਕਿਹੜੇ ਐਕਟ ਦੇ ਰਾਹੀਂ ਇਹ ਦੱਸਿਆ ਗਿਆ ਕਿ ਤੁਸੀਂ ਪਹਿਲੀ ਜਮਾਤ ਤੋਂ ਲੈ ਕੇ ਦਸਵੀਂ ਜਮਾਤ ਤੱਕ ਜਿਹੜੀ ਪੰਜਾਬੀ ਆ ਉਹ ਲਾਜ਼ਮੀ ਵਿਸ਼ੇ ਵਜੋਂ ਪੜ੍ਹਾਉਣੀ ਆ? ਆਪਸ਼ਨਾਂ ਨੇ ਸਾਡੇ ਕੋਲ Punjab Learning of Punjabi and Other Language Act ਦੋ ਹਜ਼ਾਰ ਅੱਠ, ਪੰਜਾਬੀ ਭਾਸ਼ਾ ਐਕਟ ਉੱਨੀ ਸੌ ਸਤਾਹਠ, ਸਿੱਖਿਆ ਦਾ ਅਧਿਕਾਰ ਐਕਟ ਦੋ ਹਜ਼ਾਰ ਨੌਂ, ਪੰਜਾਬੀ ਪੰਜਾਬ ਸਕੂਲੀ ਸਿੱਖਿਆ ਐਕਟ ਦੋ ਹਜ਼ਾਰ ਇੱਕੀ। ਤਾਂ ਇਹਨਾਂ ਵਿੱਚੋਂ ਕਿਹੜੀ ਕਿਹੜਾ ਜਿਹੜਾ ਐਕਟ ਆ ਉਹ ਇਹ ਸੁਨਿਸ਼ਚਿਤ ਕਰਦਾ ਹੈ ਕਿ ਸਾਰੇ ਸਕੂਲ ਜਿਹੜੇ ਆ ਪਹਿਲੀ ਤੋਂ ਲੈ ਕੇ ਦਸਵੀਂ ਜਮਾਤ ਤੱਕ ਪੰਜਾਬੀ ਨੂੰ ਲਾਜ਼ਮੀ ਵਿਸ਼ੇ ਵਜੋਂ ਪੜ੍ਹਾਉਣਗੇ? ਤਾਂ ਇਹਨਾਂ ਵਿੱਚੋਂ ਜੋ Punjab Learning of Punjabi and Other Language Act ਦੋ ਹਜ਼ਾਰ ਅੱਠ ਆ, ਇਹ ਤੈਅ ਕਰਦਾ ਹੈ ਕਿ ਸਾਰੇ ਸਕੂਲ ਜਿਹੜੇ ਆ ਉਹ ਪਹਿਲੀ ਤੋਂ ਲੈ ਕੇ ਦਸਵੀਂ ਜਮਾਤ ਤੱਕ ਪੰਜਾਬੀ ਨੂੰ ਲਾਜ਼ਮੀ ਵਿਸ਼ੇ ਵਜੋਂ ਪੜ੍ਹਾਉਣਗੇ ਔਰ ਕਿਸੇ ਵੀ ਬੱਚੇ ਨੂੰ ਦਸਵੀਂ ਦਾ ਸਰਟੀਫਿਕੇਟ ਜਾਰੀ ਨਹੀਂ ਕੀਤਾ ਜਾਏਗਾ ਜਦੋਂ ਤੱਕ ਉਹ ਦਸਵੀਂ ਜਮਾਤ ਵਿੱਚੋਂ ਪੰਜਾਬੀ ਪਾਸ ਨਹੀਂ ਕਰ ਲੈਂਦਾ। ਸੋ ਇਹ ਐਕਟ ਆ Punjab Learning of Punjab Punjabi and Other Language Act। ਜਿਹੜਾ ਪੰਜਾਬੀ ਭਾਸ਼ਾ ਐਕਟ ਉੱਨੀ ਸੌ ਸਤਾਹਠ ਆ, ਇਹਦੇ ਵਿੱਚ ਪੰਜਾਬੀ ਨੂੰ ਜਿਹੜਾ ਸੰਵਿਧਾਨਿਕ ਸੂਚੀ ਵਿੱਚ ਸ਼ਾਮਲ ਕੀਤਾ ਗਿਆ, ਸੰਵਿਧਾਨਿਕ ਭਾਸ਼ਾਵਾਂ ਦੀ ਸੂਚੀ ਵਿੱਚ ਸ਼ਾਮਲ ਕੀਤਾ ਗਿਆ ਸੀ। ਤੇ ਸਿੱਖਿਆ ਦਾ ਅਧਿਕਾਰ ਐਕਟ ਦੋ ਹਜ਼ਾਰ ਨੌਂ ਜਿਹੜਾ ਇਹ ਲਾਜ਼ਮੀ ਸਿੱਖਿਆ ਦਾ ਅਧਿਕਾਰ ਜਿਹੜਾ ਬੱਚਿਆਂ ਨੂੰ ਆ ਉਹਦੇ ਨਾਲ ਰਿਲੇਟਡ ਆ। ਅੱਗੇ, ਹੇਠ ਲਿਖੀਆਂ ਵਿੱਚੋਂ ਕਿਹੜੀ ਭਾਸ਼ਾ ਸੰਵਿਧਾਨ ਅਨੁਸਾਰ ਭਾਰਤ ਦੀਆਂ ਬਾਈ ਪ੍ਰਵਾਨਿਤ ਭਾਸ਼ਾਵਾਂ ਵਿੱਚ ਸ਼ਾਮਲ ਨਹੀਂ ਹੈ? ਤਾਂ ਕੀ ਪੁੱਛਿਆ? ਸ਼ਾਮਲ ਨਹੀਂ ਹੈ। ਪੰਜਾਬੀ, ਉਰਦੂ, ਬੋਡੋ ਜਾਂ ਫਿਰ ਅੰਗਰੇਜ਼ੀ। ਇਹਨਾਂ ਵਿੱਚੋਂ ਕਿਹੜੀ ਭਾਸ਼ਾ ਜਿਹੜੀ ਆ ਉਹ ਜਿਹੜੀਆਂ ਸੰਵਿਧਾਨ ਦੀਆਂ ਬਾਈ ਪ੍ਰਵਾਨਿਤ ਭਾਸ਼ਾਵਾਂ ਨੇ ਉਹਦੇ ਵਿੱਚ ਸ਼ਾਮਲ ਨਹੀਂ ਹੈਗੀ? ਤਾਂ ਉਹਦੇ ਵਿੱਚ ਅੰਗਰੇਜ਼ੀ ਭਾਸ਼ਾ ਜੋ ਆ ਸੰਵਿਧਾਨ ਦੀ ਜਿਹੜੀਆਂ ਬਾਈ ਪ੍ਰਵਾਨਿਤ ਭਾਸ਼ਾਵਾਂ ਨੇ ਉਹਦੇ ਵਿੱਚ ਸ਼ਾਮਲ ਨਹੀਂ ਹੈਗੀ। ਪੰਜਾਬੀ ਵੀ ਹੈ, ਉਰਦੂ ਵੀ ਹੈ, ਬੋਡੋ ਵੀ ਅਸਾਮ ਦੀ ਭਾਸ਼ਾ ਆ, ਤਾਂ ਇਹ ਵੀ ਸ਼ਾਮਲ ਆ। ਅੰਗਰੇਜ਼ੀ ਉਹਦੇ ਵਿੱਚ ਸ਼ਾਮਲ ਨਹੀਂ ਹੈਗੀ। ਸੋ ਅੱਗੇ ਚੱਲਦੇ ਹਾਂ ਜੀ। ਭਾਸ਼ਾ ਸ਼ਬਦ ਸੰਸਕ੍ਰਿਤ ਦੇ ਕਿਸ ਧਾਤੂ ਤੋਂ ਬਣਿਆ ਹੈ? ਭਾਸ਼ਾ ਸ਼ਬਦ ਸੰਸਕ੍ਰਿਤ ਦੇ ਕਿਸ ਧਾਤੂ ਤੋਂ ਬਣਿਆ ਹੈ? ਆਪਸ਼ਨਾਂ ਨੇ ਸਾਡੇ ਕੋਲ ਪੁਸ਼, ਭਾਸ਼, ਭਾਖ ਜਾਂ ਭੋਖ। ਤਾਂ ਇਹ ਸੰਸਕ੍ਰਿਤ ਦੇ ਭਾਸ਼ ਧਾਤੂ ਤੋਂ ਜਿਹੜਾ ਆ ਭਾਸ਼ਾ ਸ਼ਬਦ ਬਣਿਆ। ਇਹ ਸਾਰੇ ਨੋਟ ਕਰਨਗੇ। ਅੱਗੇ ਚੱਲਦੇ ਹਾਂ ਜੀ। ਅਗਲਾ ਪ੍ਰਸ਼ਨ ਹੈ ਕਿ ਭਾਸ਼ਾ ਜੋ ਸ਼ਬਦ ਆ, ਭਾਸ਼ਾ ਅੰਗਰੇਜ਼ੀ ਭਾਸ਼ਾ ਦੇ ਸ਼ਬਦ ਲੈਂਗੁਏਜ ਦਾ ਸਮਾਨਾਰਥਕ ਸ਼ਬਦ ਆ।
ਤਾਂ ਜੋ ਡੈਸ਼ ਸ਼ਬਦ ਲਿੰਗੁਆ ਤੋਂ ਪੈਦਾ ਹੋਇਆ ਹੈ, ਜਿਸ ਦੇ ਅਰਥ ਹਨ ਸੰਪਰਕ ਭਾਸ਼ਾ। ਤਾਂ ਜਿਹੜਾ ਲਿੰਗੁਆ ਸ਼ਬਦ ਆ, ਉਹ ਕਿਹੜੀ ਭਾਸ਼ਾ ਦਾ ਹੈ? ਆਪਸ਼ਨ ਸਾਡੇ ਕੋਲ ਲਾਤੀਨੀ, ਫਰੈਂਚ, ਡੱਚ ਜਾਂ ਗ੍ਰੀਕ। ਤਾਂ ਜਿਹੜਾ ਲਿੰਗੁਆ ਸ਼ਬਦ ਆ, ਉਹ ਜਿਹਦੇ ਤੋਂ ਲੈਂਗੁਏਜ ਸ਼ਬਦ ਬਣਿਆ ਅੰਗਰੇਜ਼ੀ ਦਾ, ਤਾਂ ਇਹ ਲਾਤੀਨੀ ਭਾਸ਼ਾ ਦਾ ਹੈ। ਲਾਤੀਨੀ ਭਾਸ਼ਾ ਦਾ ਸ਼ਬਦ ਹੈ ਲਿੰਗੁਆ, ਜਿਹਦੇ ਤੋਂ ਲੈਂਗੁਏਜ ਸ਼ਬਦ ਬਣਿਆ, ਜਿਹਦਾ ਅਰਥ ਹੁੰਦਾ ਭਾਸ਼ਾ। ਸੋ ਅਗਲੇ ਸਵਾਲ ਵੱਲੇ ਚੱਲਦੇ ਹਾਂ ਜੀ। ਕਿਸੇ ਵਿਅਕਤੀ ਦੇ ਨਿੱਜੀ ਬੋਲਣ ਦੇ ਢੰਗ ਨੂੰ ਡੈਸ਼ ਭਾਸ਼ਾ ਕਿਹਾ ਜਾਂਦਾ ਹੈ। ਵਿਅਕਤੀ ਦੇ ਬੋਲਣ ਦੇ ਨਿੱਜੀ ਢੰਗ ਨੂੰ ਜਿਹੜਾ ਆ, ਉਹ ਕੀ ਆਪਾਂ ਕਹਿੰਦੇ ਆ? ਆਪਸ਼ਨ ਸਾਡੇ ਕੋਲ ਵਿਅਕਤੀਗਤ ਭਾਸ਼ਾ, ਮਾਤ ਭਾਸ਼ਾ, ਰਾਜ ਭਾਸ਼ਾ ਜਾਂ ਫਿਰ ਗੁਪਤ ਭਾਸ਼ਾ। ਜਿਹੜਾ ਵਿਅਕਤੀ ਦਾ ਢੰਗ ਆ ਆਪਦਾ ਬੋਲਣ ਦਾ, ਤਾਂ ਕੀ ਹੋਏਗਾ ਉਹ? ਵਿਅਕਤੀਗਤ ਭਾਸ਼ਾ ਹੋਏਗਾ। ਵਿਅਕਤੀਗਤ ਭਾਸ਼ਾ ਆਪਾਂ ਨੂੰ ਬੋਲਾਂਗੇ ਜਿਹੜਾ ਵਿਅਕਤੀ ਨਿੱਜੀ ਤੌਰ ਤੇ ਬੋਲਦਾ। ਜਿਵੇਂ ਕਿਸੇ ਕੋਈ ਜਿਹੜਾ ਵੀ ਉਚਾਰ ਕਰਦਾ, ਜਿਸ ਤਰ੍ਹਾਂ ਦਾ ਉਚਾਰਨ ਲਹਿਜਾ, ਤਾਂ ਉਹਦੀ ਵਿਅਕਤੀਗਤ ਭਾਸ਼ਾ ਹੋਊਗੀ ਉਹ। ਅਗਲਾ ਸਵਾਲ ਹੈ ਜੀ, ਕੁਝ ਵਿਸ਼ੇਸ਼ ਮੌਕਿਆਂ ਜਾਂ ਪ੍ਰਸਥਿਤੀਆਂ ਉੱਤੇ ਵਿਅਕਤੀ ਆਪਣੀ ਭਾਸ਼ਾ ਨੂੰ ਵਧੇਰੇ ਪ੍ਰਭਾਵਸ਼ਾਲੀ ਬਣਾਉਣ ਹਿੱਤ ਵਿਸ਼ੇਸ਼ ਉਚਾਰਨ ਅਤੇ ਸ਼ਬਦਾਵਲੀ ਦੀ ਵਰਤੋਂ ਕਰਦਾ ਹੈ। ਇਸ ਭਾਸ਼ਾ ਨੂੰ ਕੀ ਕਹਿੰਦੇ ਹਨ? ਤਾਂ ਆਪਸ਼ਨਾਂ ਨੇ ਸਾਡੇ ਕੋਲ ਅਪਭਾਸ਼ਾ, ਗੁਪਤ ਭਾਸ਼ਾ, ਰਜਿਸਟਰ ਭਾਸ਼ਾ, ਉਪਭਾਸ਼ਾ। ਤਾਂ ਸਾਨੂੰ ਪੁੱਛਿਆ ਕੀ ਗਿਆ ਕਿ ਕੁਝ ਵਿਸ਼ੇਸ਼ ਮੌਕਿਆਂ ਜਾਂ ਪ੍ਰਸਥਿਤੀਆਂ ਉੱਤੇ ਵਿਅਕਤੀ ਆਪਣੀ ਭਾਸ਼ਾ ਨੂੰ ਵਧੇਰੇ ਪ੍ਰਭਾਵਸ਼ਾਲੀ ਬਣਾਉਣ ਹਿੱਤ ਵਿਸ਼ੇਸ਼ ਉਚਾਰਨ ਅਤੇ ਸ਼ਬਦਾਵਲੀ ਦੀ ਜੋ ਵਰਤੋਂ ਕਰਦਾ ਹੈ, ਤਾਂ ਕੀ ਹੋਊਗਾ? ਇਹ ਕਿਹੜੀ ਭਾਸ਼ਾ ਹੋਊਗੀ? ਇਹ ਹੁੰਦੀ ਹੈ ਜੀ ਰਜਿਸਟਰ ਭਾਸ਼ਾ। ਰਜਿਸਟਰ ਭਾਸ਼ਾ ਆ ਭਾਵ ਜਦੋਂ ਵਿਅਕਤੀ ਅਲੱਗ-ਅਲੱਗ ਸਮੇਂ ਤੇ ਅਲੱਗ-ਅਲੱਗ ਭਾਸ਼ਾ ਦੀ ਵਰਤੋਂ ਕਰਦਾ ਹੈ। ਇਹ ਜਿਵੇਂ ਤਕਨੀਕੀ ਭਾਸ਼ਾ ਵੀ ਆਪਾਂ ਨੂੰ ਬੋਲ ਦਿੰਦੇ ਹਾਂ, ਜਾਰਗਨ ਨਾਲ ਸੰਬੰਧਿਤ ਜਾਰਗਨ ਜਾਂ ਤਕਨੀਕੀ ਭਾਸ਼ਾ ਵੀ। ਜਿਵੇਂ ਦੋ ਕਿੱਤਿਆਂ ਦੇ ਲੋਕ ਨੇ, ਉਹ ਜਦੋਂ ਆਪਸ ਵਿੱਚ ਗੱਲ ਕਰਦੇ ਆ, ਜਿਵੇਂ ਦੋ ਵਕੀਲ ਆਪਸ ਵਿੱਚ ਗੱਲ ਕਰਦੇ ਆ, ਤਾਂ ਉਹ ਗੱਲ ਕਰਦੇ ਆ, ਉਹਨਾਂ ਦੇ ਜਿਹੜੇ ਸ਼ਬਦਾਵਲੀ ਆ ਉਹ ਵੱਖੋ ਵੱਖਰੀ ਹੁੰਦੀ ਆ। ਜਾਂ ਕੋਈ ਦੋ ਮਕੈਨਿਕ ਆਪਸ ਵਿੱਚ ਗੱਲ ਕਰਦੇ ਤਾਂ ਉਹਨਾਂ ਦੀ ਸ਼ਬਦਾਵਲੀ ਉਹ ਆਮ ਲੋਕਾਂ ਨੂੰ ਸਮਝ ਆਉਣ ਵਾਲੀ ਨਹੀਂ ਹੁੰਦੀ, ਇੱਕ ਖਾਸ ਤਰ੍ਹਾਂ ਦੇ ਸ਼ਬਦ ਚੂਜ਼ ਕਰਦੇ ਆ। ਤਾਂ ਇੱਥੇ ਕੋਈ ਵੀ ਗੱਲ ਹੈ, ਕਈ ਵਾਰੀ ਅਸੀਂ ਜਿਵੇਂ ਕਿਸੇ ਬੱਚੇ ਨਾਲ ਗੱਲ ਕਰਦੇ ਹਾਂ, ਉਹਨਾਂ ਨਾਲ ਅਸੀਂ ਹੋਰ ਸ਼ਬਦ ਵਰਤ ਕੇ ਗੱਲ ਕਰਦੇ ਹਾਂ, ਜੇ ਕੋਈ ਆਪਦੇ ਤੋਂ ਵੱਡੇ ਨਾਲ ਗੱਲ ਕਰਦੇ ਹਾਂ, ਕੋਈ ਹੋਰ ਸ਼ਬਦ ਵਰਤ ਕੇ ਗੱਲ ਕਰਦੇ ਹਾਂ। ਤੇ ਜਿਹੜੀ ਆਪਦੀ ਇੱਕ ਵਿਸ਼ੇਸ਼ ਉਚਾਰਨ ਹੁੰਦਾ, ਵਿਸ਼ੇਸ਼ ਸ਼ਬਦਾਵਲੀ ਹੁੰਦੀ ਹੈ, ਉਹ ਕਿਹੜੀ ਹੁੰਦੀ ਹੈ? ਰਜਿਸਟਰ ਭਾਸ਼ਾ ਹੁੰਦੀ ਹੈ। ਅੱਗੇ ਚੱਲਦੇ ਹਾਂ ਜੀ। ਜਿਸ ਭਾਸ਼ਾ ਵਿੱਚ ਨਿੰਦਿਆ, ਚੁਗਲੀ, ਗਾਲੀ ਗਲੋਚ ਆਦਿ ਦੇ ਸੂਚਕ ਹੁੰਦੇ ਹਨ, ਉਸ ਭਾਸ਼ਾ ਨੂੰ ਕੀ ਕਿਹਾ ਜਾਂਦਾ ਹੈ? ਸੋ ਜਿਹੜੀ ਭਾਸ਼ਾ ਵਿੱਚ ਨਿੰਦਿਆ, ਚੁਗਲੀ, ਗਾਲੀ ਗਲੋਚ ਇਹ ਚੀਜ਼ ਯੂਜ਼ ਹੋਵੇ, ਤਾਂ ਉਹਨੂੰ ਅਸੀਂ ਬੋਲਦੇ ਹਾਂ ਅਪਭਾਸ਼ਾ। ਅਪਭਾਸ਼ਾ ਮਤਲਬ ਇਹਨੂੰ ਮੰਦ ਭਾਸ਼ਾ ਵੀ ਕਿਹਾ ਜਾਂਦਾ, ਜਿਹਦੇ ਵਿੱਚ ਜਿਵੇਂ ਮੁੰਡਿਆਂ ਦੇ ਇਕੱਠ ਨੂੰ ਮੰਡੀਰ ਕਹਿ ਦੇਣਾ, ਤਾਂ ਜਾਂ ਕੋਈ ਵੀ ਹੋਰ ਗਾਲੀ ਗਲੋਚ ਵਾਲੀ ਭਾਸ਼ਾ ਹੋ ਗਈ, ਨਿੰਦਿਆ ਵਾਲੀ ਭਾਸ਼ਾ ਹੋ ਗਈ, ਉਹਨੂੰ ਅਸੀਂ ਮੰਦ ਭਾਸ਼ਾ ਜਾਂ ਅਪਭਾਸ਼ਾ ਦੇ ਨਾਮ ਨਾਲ ਜਾਣਦੇ ਹਾਂ। ਅੱਗੇ ਚੱਲਦੇ ਹਾਂ ਜੀ। ਆਪਸੀ ਗੱਲਬਾਤ ਨੂੰ ਦੂਜੇ ਵਿਅਕਤੀਆਂ ਨੂੰ ਸਮਝਾਉਣ ਤੋਂ ਬਚਾਉਣ ਲਈ ਵਰਤੀ ਜਾਂਦੀ ਭਾਸ਼ਾ ਨੂੰ ਕੀ ਕਿਹਾ ਜਾਂਦਾ ਹੈ? ਆਪਸ਼ਨਾਂ ਨੇ ਸਾਡੇ ਕੋਲ ਪਿਜਨ, ਕਰਿਓਲ, ਪ੍ਰਤੀਕਾਤਮਕ ਜਾਂ ਦਫ਼ਤਰੀ। ਤਾਂ ਜਿਹੜੀ ਭਾਸ਼ਾ ਆਪਸੀ, ਜਦੋਂ ਕੋਈ ਦੋ ਵਿਅਕਤੀ ਆਪਸ ਵਿੱਚ ਗੱਲਬਾਤ ਕਰਦੇ ਆ ਤਾਂ ਕਿਸੇ ਤੀਸਰੇ ਪਰਸਨ ਨੂੰ ਉਹ ਭਾਸ਼ਾ ਸਮਝ ਨਾ ਆਵੇ, ਤਾਂ ਉਹ ਭਾਸ਼ਾ ਜਿਹੜੀ ਹੁੰਦੀ ਆ ਪ੍ਰਤੀਕਾਤਮਕ, ਜਿਹਨੂੰ ਅਸੀਂ ਗੁਪਤ ਭਾਸ਼ਾ ਵੀ ਕਹਿੰਦੇ ਆ। ਗੁਪਤ ਭਾਸ਼ਾ ਜਿਹਨੂੰ ਕਹਿੰਦੇ ਆ, ਜਿਵੇਂ ਫੌਜ ਦੇ ਵਿੱਚ ਕੋਡ ਲੈਂਗੁਏਜ ਹੁੰਦੀ ਆ, ਜਾਂ ਨਿਹੰਗ ਸਿੰਘ ਜਿਵੇਂ ਬੋਲਦੇ ਆ, ਜਿਵੇਂ ਦੁੱਧ ਨੂੰ ਸਮੁੰਦਰ ਕਹਿੰਦੇ ਆ, ਇੱਦਾਂ ਕਰਕੇ ਜੋ ਉਹਨਾਂ ਨੇ ਇੰਜਨ ਨੂੰ ਤੇਜਾ ਸਿੰਘ ਕਹਿੰਦੇ ਆ, ਇੱਦਾਂ ਦੇ ਜਿਹੜੇ ਸ਼ਬਦ ਰੱਖੇ ਹੁੰਦੇ ਆ ਕਿਸੇ ਪਾਰਟੀਕੂਲਰ ਚੀਜ਼ ਵਾਸਤੇ, ਜਿਹੜੇ ਇੱਕ ਕੋਡ ਲੈਂਗੁਏਜ ਜਿਹੜੀ ਹੁੰਦੀ ਆ, ਉਹ ਨਹੀਂ ਪ੍ਰਤੀਕਾਤਮਕ ਜਾਂ ਗੁਪਤ ਭਾਸ਼ਾ, ਜਿਹੜੀ ਦੂਸਰੇ ਵਿਅਕਤੀਆਂ ਨੂੰ ਸਮਝ ਨਹੀਂ ਆਉਂਦੀ, ਸਿਰਫ ਜਿਹੜੇ ਦੋ ਵਿਅਕਤੀ ਆਪਸ ਵਿੱਚ ਗੱਲਬਾਤ ਕਰ ਰਹੇ ਉਹਨਾਂ ਨੂੰ ਹੀ ਸਮਝ ਆਉਂਦੀ ਆ। ਅਗਲਾ ਪ੍ਰਸ਼ਨ ਹੈ ਜੀ, ਜਦੋਂ ਦੋ ਵੱਖ-ਵੱਖ ਭਾਸ਼ਾ ਨੂੰ ਬੋਲਣ ਵਾਲੇ ਬੁਲਾਰੇ ਆਪਸੀ ਸੰਪਰਕ ਵਿੱਚ ਵਿਚਰਦੇ ਹਨ ਤਾਂ ਉਹ ਇੱਕ ਕੰਮ ਚਲਾਊ ਭਾਸ਼ਾ ਸਿਰਜ ਲੈਂਦੇ ਹਨ, ਤਾਂ ਇਸ ਭਾਸ਼ਾ ਨੂੰ ਕੀ ਕਹਿੰਦੇ ਹਨ? ਆਪਸ਼ਨਾਂ ਨੇ ਸਾਡੇ ਕੋਲ ਉਪਭਾਸ਼ਾ, ਪਿਜਨ ਭਾਸ਼ਾ, ਜਾਰਗਨ, ਕਰਿਓਲ। ਤਾਂ ਜਦੋਂ ਦੋ ਵੱਖੋ ਵੱਖਰੀਆਂ ਭਾਸ਼ਾਵਾਂ ਨੂੰ ਬੋਲਣ ਵਾਲੇ ਬੁਲਾਰੇ ਆਪਸੀ ਸੰਪਰਕ ਵਿੱਚ ਵਿਚਰਦੇ ਹਨ, ਇੱਥੇ ਉਦਾਹਰਨ ਦੇਖੋ, ਸਾਡੇ ਅੱਜ ਕੱਲ੍ਹ ਜੋ ਝੋਨੇ ਦਾ ਸੀਜ਼ਨ ਵੀ ਚੱਲ ਰਿਹਾ, ਪ੍ਰਵਾਸੀ ਮਜ਼ਦੂਰ ਕਾਫੀ ਆਉਂਦੇ ਆ ਇੱਥੇ ਝੋਨਾ ਲਾਉਣ, ਤਾਂ ਹੁਣ ਉਹਨਾਂ ਦੀ ਭਾਸ਼ਾ ਅਲੱਗ ਆ, ਸਾਡੀ ਭਾਸ਼ਾ ਅਲੱਗ ਆ, ਪਰ ਜਦੋਂ ਇੱਥੇ ਆ ਕੇ ਵਿਚਰਦੇ ਆ ਲੋਕਾਂ ਦੇ ਵਿੱਚ, ਤਾਂ ਉਹਨਾਂ ਨਾਲ ਜਿਹੜੀ ਗੱਲਬਾਤ ਆਪਸ ਵਿੱਚ ਕਰਦੇ ਆ, ਜਿਹੜੀ ਇੱਕ ਟੈਂਪਰੇਰੀ ਭਾਸ਼ਾ ਬਣਾ ਲੈਂਦੇ, ਜਿਵੇਂ ਉਹ ਕਹਿੰਦੇ ਆ ਜਾ ਬਈਆ ਤੂੰ ਪੱਠੇ ਕੱਟ ਕੇ ਲੈ, ਪੱਠੇ ਕਾਟ ਕੇ ਲੈ ਆ, ਮੱਝੋਂ ਕੋ ਪਾਣੀ ਡਾਹ ਦੇ, ਇਸ ਤਰ੍ਹਾਂ ਕਰਕੇ ਜੋ ਬੋਲਦੇ ਆ, ਤਾਂ ਜਿਹੜੀ ਇੱਕ ਭਾਸ਼ਾ ਜਿਹੜੀ ਇੱਕ ਉਹ ਅੱਗੋਂ ਉਹ ਪੰਜਾਬੀ ਬੋਲਣ ਦੀ ਕੋਸ਼ਿਸ਼ ਕਰਦਾ, ਇੱਧਰਲੇ ਹਿੰਦੀ ਬੋਲਣ ਦੀ ਕੋਸ਼ਿਸ਼ ਕਰਦਾ, ਜਿਹੜੀ ਸਾਂਝੀ ਇੱਕ ਭਾਸ਼ਾ ਪੈਦਾ ਹੁੰਦੀ ਆ ਉਹਨੂੰ ਅਸੀਂ ਪਿਜਨ ਭਾਸ਼ਾ ਬੋਲਦੇ ਹਾਂ। ਪਿਜਨ ਭਾਸ਼ਾ ਕਿਉਂਕਿ ਇੱਕ ਥੋੜ੍ਹੇ ਸਮੇਂ ਲਈ ਪੈਦਾ ਹੁੰਦੀ ਆ ਭਾਸ਼ਾ, ਤਾਂ ਜਦੋਂ ਬਸ ਕੰਮ ਖਤਮ ਹੋ ਜਾਂਦਾ ਤਾਂ ਭਾਸ਼ਾ ਵੀ ਖਤਮ ਹੋ ਜਾਂਦੀ ਹੈ। ਪਿਜਨ ਭਾਸ਼ਾ ਇੱਕ ਕੰਮ ਚਲਾਊ ਭਾਸ਼ਾ ਦੇ ਤੌਰ 'ਤੇ ਇਹਨੂੰ ਵਰਤਿਆ ਜਾਂਦਾ, ਤਾਂ ਉਹਨੂੰ ਪਿਜਨ ਭਾਸ਼ਾ ਬੋਲਿਆ ਜਾਂਦਾ। ਅੱਗੇ, ਜਦੋਂ ਮਿਲੀ ਜੁਲੀ ਭਾਸ਼ਾ ਸਮਾਂ ਪਾ ਕੇ ਕਿਸੇ ਭਾਸ਼ਾਈ ਸਮਾਜ ਦੀ ਸਥਾਨਕ ਭਾਸ਼ਾ ਬਣ ਜਾਵੇ ਤਾਂ ਅਜਿਹੀ ਭਾਸ਼ਾ ਨੂੰ ਡੈਸ਼ ਭਾਸ਼ਾ ਕਿਹਾ ਜਾਂਦਾ ਹੈ। ਆਪਸ਼ਨ ਨੇ ਟਕਸਾਲੀ ਭਾਸ਼ਾ, ਕਰਿਓਲ ਭਾਸ਼ਾ, ਉਪਭਾਸ਼ਾ ਜਾਂ ਰਾਸ਼ਟਰੀ ਭਾਸ਼ਾ। ਤਾਂ ਜਦੋਂ ਮਿਲੀ ਜੁਲੀ ਭਾਸ਼ਾ, ਮਿਲੀ ਜੁਲੀ ਭਾਸ਼ਾ ਮਤਲਬ ਪਿਜਨ ਭਾਸ਼ਾ, ਜਦੋਂ ਪਿਜਨ ਭਾਸ਼ਾ ਜਿਹੜੀ ਆ ਉਹ ਸਮਾਂ ਪਾ ਕੇ, ਜਿਵੇਂ ਹੁਣ ਮੰਨ ਕੇ ਕੋਈ ਪ੍ਰਵਾਸੀ ਮਜ਼ਦੂਰ ਆਉਂਦੇ ਆ, ਤਾਂ ਉਹ ਇੱਥੇ ਰਹਿਣ ਲੱਗ ਜਾਂਦੇ ਆ। ਇੱਥੇ ਰਹਿੰਦੇ ਰਹਿੰਦੇ ਉਹਨਾਂ ਦੀ ਜਿਹੜੀ ਜ਼ਬਾਨ ਆ, ਜਿਹੜੀ ਭਾਸ਼ਾ ਆ, ਉਹ ਪੱਕੀ ਹੋ ਜਾਂਦੀ ਆ, ਉਹ ਪੰਜਾਬੀ ਸਿੱਖ ਜਾਂਦੇ ਅਗਾਂਹ, ਉਹ ਥੋੜ੍ਹੀ ਥੋੜ੍ਹੀ ਪੰਜਾਬੀ ਸਿੱਖਦੇ, ਉਹਨਾਂ ਦੇ ਬੱਚੇ ਅੱਗੇ ਠੇਠ ਪੰਜਾਬੀ ਬੋਲਣੀ ਸ਼ੁਰੂ ਕਰ ਲੈਂਦੇ ਆ। ਤੇ ਜਿਹੜੀ ਮਿਲੀ ਜੁਲੀ ਭਾਸ਼ਾ ਆ, ਉਹ ਸਥਾਨਕ ਭਾਸ਼ਾ ਬਣ ਜਾਂਦੀ ਹੈ। ਤਾਂ ਉਹ ਫਿਰ ਕਿਹੜੀ ਭਾਸ਼ਾ ਬਣ ਜਾਂਦੀ? ਜਦੋਂ ਪੱਕ ਜਾਂਦੀ ਹੈ ਭਾਸ਼ਾ, ਉਹ ਹੋ ਜਾਂਦੀ ਕਰਿਓਲ ਭਾਸ਼ਾ। ਕਿ ਜਦੋਂ ਪਹਿਲਾਂ ਉਹ ਆਏ, ਪਹਿਲਾਂ ਇਹਨਾਂ ਪਿਜਨ ਭਾਸ਼ਾ ਵਰਤੀ, ਪਰ ਸਮਾਂ ਪਾ ਕੇ ਕੀ ਹੋਇਆ ਕਿ ਪਿਜਨ ਭਾਸ਼ਾ ਹੌਲੀ ਹੌਲੀ ਉਹਨਾਂ ਦੀ ਸਥਾਨਕ ਭਾਸ਼ਾ ਬਣ ਗਈ, ਉਹਨਾਂ ਦੇ ਬੱਚੇ ਵਧੀਆ ਪੰਜਾਬੀ ਬੋਲਣ ਲੱਗ ਪਏ, ਤਾਂ ਉਹ ਕੀ ਹੋ ਗਈ? ਕਰਿਓਲ ਭਾਸ਼ਾ ਬਣ ਗਈ। ਤਾਂ ਉਹਨੂੰ ਕਰਿਓਲ ਭਾਸ਼ਾ ਕਿਹਾ ਜਾਂਦਾ। ਅਗਲਾ ਕਿ ਲਿਖਤੀ ਭਾਸ਼ਾ ਨੂੰ ਅੱਗੇ ਹੋਰ ਕਿੰਨੇ ਭਾਗਾਂ 'ਚ ਵੰਡਿਆ ਜਾ ਸਕਦਾ ਹੈ? ਦੋ, ਤਿੰਨ, ਚਾਰ ਜਾਂ ਪੰਜ? ਤਾਂ ਲਿਖਤੀ ਭਾਸ਼ਾ ਨੂੰ ਅਸੀਂ ਦੋ ਭਾਗਾਂ ਵਿੱਚ ਅੱਗੇ ਹੋਰ ਵੰਡਦੇ ਹਾਂ। ਕਿਹੜੀ ਕਿਹੜੀ? ਸਾਹਿਤਕ ਭਾਸ਼ਾ ਤੇ ਗੈਰ ਸਾਹਿਤਕ ਭਾਸ਼ਾ। ਲਿਖਤੀ ਭਾਸ਼ਾ ਨੂੰ ਅਸੀਂ ਇਹਨਾਂ ਦੋ ਹਿੱਸਿਆਂ 'ਚ ਵੰਡਦੇ ਹਾਂ। ਅੱਗੇ ਚੱਲਦੇ ਹਾਂ ਜੀ। ਅੱਗੇ ਆ ਸਾਡੇ ਕੋਲ, ਟਕਸਾਲੀ ਭਾਸ਼ਾ ਲਈ ਹਿੰਦੀ ਭਾਸ਼ਾ ਵਿੱਚ ਕਿਸ ਸ਼ਬਦ ਦੀ ਵਰਤੋਂ ਕੀਤੀ ਜਾਂਦੀ ਹੈ? ਟਕਸਾਲੀ ਭਾਸ਼ਾ ਲਈ ਹਿੰਦੀ ਭਾਸ਼ਾ ਵਿੱਚ ਕਿਸ ਸ਼ਬਦ ਦੀ ਵਰਤੋਂ ਕੀਤੀ ਜਾਂਦੀ ਹੈ? ਆਪਸ਼ਨਾਂ ਨੇ ਸਾਡੇ ਕੋਲ ਆਦਰਸ਼ ਭਾਸ਼ਾ, ਮਾਨਕ ਭਾਸ਼ਾ, ਮੁਖਿਆ ਭਾਸ਼ਾ ਜਾਂ ਉਪਰੋਕਤ ਵਿੱਚੋਂ ਕੋਈ ਨਹੀਂ। ਟਕਸਾਲੀ ਭਾਸ਼ਾ, ਜਿਹਨੂੰ ਅਸੀਂ ਇੰਗਲਿਸ਼ ਦੇ ਵਿੱਚ ਬੋਲਦੇ ਹਾਂ ਸਟੈਂਡਰਡ ਲੈਂਗੁਏਜ, ਤਾਂ ਉਹਦੇ ਲਈ ਹਿੰਦੀ ਵਿੱਚ ਅਸੀਂ ਵਰਤਦੇ ਹਾਂ ਜੀ ਮਾਨਕ ਭਾਸ਼ਾ ਸ਼ਬਦ। ਹਿੰਦੀ ਵਿੱਚ ਇਹਦੇ ਲਈ ਕੀ ਵਰਤਿਆ ਜਾਂਦਾ? ਮਾਨਕ ਭਾਸ਼ਾ। ਜੋ ਟਕਸਾਲੀ ਭਾਸ਼ਾ, ਜੋ ਸਟੈਂਡਰਡ ਲੈਂਗੁਏਜ, ਜਿਹਦੇ ਵਿੱਚ ਕਿਤਾਬਾਂ ਜਾਂ ਅਖਬਾਰਾਂ ਜਿਹੜੀਆਂ ਛਪਦੀਆਂ, ਤਾਂ ਉਹ ਹਿੰਦੀ 'ਚ ਇਹਦੇ ਲਈ ਮਾਨਕ ਭਾਸ਼ਾ ਸ਼ਬਦ ਵਰਤਿਆ ਜਾਂਦਾ। ਅਗਲਾ ਸਵਾਲ ਹੈ ਜੀ, ਅੰਗਰੇਜ਼ੀ ਭਾਸ਼ਾ ਦੇ ਸ਼ਬਦ ਡਾਇਲੈਕਟ ਦਾ ਪੰਜਾਬੀ ਅਨੁਵਾਦ ਹੈ। ਡਾਇਲੈਕਟ ਦਾ ਪੰਜਾਬੀ ਅਨੁਵਾਦ ਕੀ ਹੈ? ਉਪਭਾਸ਼ਾ। ਡਾਇਲੈਕਟ ਮਤਲਬ ਉਪਭਾਸ਼ਾ, ਉਪਬੋਲੀ ਜਿਹਨੂੰ ਕਿਹਾ ਜਾਂਦਾ, ਤਾਂ ਡਾਇਲੈਕਟ ਦਾ ਪੰਜਾਬੀ ਅਨੁਵਾਦ ਹੈ ਉਪਭਾਸ਼ਾ। ਵਾਰਤਾਲਾਪ ਜਿਹੜਾ ਹੁੰਦਾ ਕਨਵਰਸੇਸ਼ਨ, ਤਾਂ ਦੁਭਾਸ਼ੀਆ ਟਰਾਂਸਲੇਟਰ ਜਾਂ ਬਾਈਲਿੰਗੁਅਲ ਜਿਹਨੂੰ ਆਪਾਂ ਬੋਲਦੇ ਹਾਂ, ਵਖਰੇਵਾਂ ਡਿਫਰੈਂਸਸ ਹੋ ਸਕਦਾ। ਅੱਗੇ ਚੱਲਦੇ ਹਾਂ ਜੀ। ਉਪਭਾਸ਼ਾ ਦੇ ਸੰਬੰਧ ਵਿੱਚ ਹੇਠ ਲਿਖਿਆਂ ਵਿੱਚੋਂ ਕਿਹੜਾ ਕਥਨ ਸਹੀ ਨਹੀਂ ਹੈ? ਹੁਣ ਧਿਆਨ ਦੇਣਾ ਕਿ ਕਿਹੜਾ ਕਥਨ ਸਹੀ ਨਹੀਂ ਹੈ। ਤਾਂ ਕਥਨ ਕੀ ਨੇ ਸਾਡੇ ਕੋਲ? ਪਹਿਲਾ ਕਥਨ ਆ, ਉਪਭਾਸ਼ਾ ਇੱਕ ਸੀਮਤ ਭੂਗੋਲਿਕ ਖੇਤਰ ਦੀ ਬੋਲੀ ਹੁੰਦੀ ਹੈ। ਦੂਸਰਾ ਆ, ਉਪਭਾਸ਼ਾ ਦੇ ਬੁਲਾਰਿਆਂ ਦੀ ਗਿਣਤੀ ਘੱਟ ਹੁੰਦੀ ਹੈ। ਉਪਭਾਸ਼ਾ ਵਿੱਚ ਸੰਬੰਧਿਤ ਇਲਾਕੇ ਦਾ ਇਤਿਹਾਸ, ਲੋਕ ਸਾਹਿਤ ਅਤੇ ਸੱਭਿਆਚਾਰ ਦੇ ਅੰਸ਼ ਸਮਾਏ ਹੁੰਦੇ ਹਨ। ਉਪਭਾਸ਼ਾ ਕਦੇ ਵੀ ਟਕਸਾਲੀ ਭਾਸ਼ਾ ਨਾਲ ਸ਼ਬਦ ਸ਼ਬਦ ਉਪਭਾਸ਼ਾ ਆਪਣੇ ਸ਼ਬਦ ਕਦੇ ਵੀ ਟਕਸਾਲੀ ਭਾਸ਼ਾ ਨਾਲ ਸਾਂਝੇ ਨਹੀਂ ਕਰਦੀ। ਤਾਂ ਇਹਨਾਂ ਵਿੱਚੋਂ ਕੀ ਪੁੱਛਿਆ ਕਿ ਕਿਹੜਾ ਜਿਹੜਾ ਕਥਨ ਆ ਉਹ ਸਹੀ ਨਹੀਂ ਹੈ? ਤਾਂ ਦੇਖੋ, ਉਪਭਾਸ਼ਾ ਇੱਕ ਸੀਮਿਤ ਭੂਗੋਲਿਕ ਖੇਤਰ ਦੀ ਬੋਲੀ ਹੁੰਦੀ ਹੈ, ਸਹੀ ਹੈ। ਉਪਭਾਸ਼ਾ ਦੇ ਬੁਲਾਰਿਆਂ ਦੀ ਗਿਣਤੀ ਘੱਟ ਹੁੰਦੀ ਹੈ, ਇਹ ਵੀ ਸਹੀ ਹੈ, ਕਿਉਂਕਿ ਇੱਕ ਸੀਮਿਤ ਖੇਤਰ ਦੇ ਲੋਕ ਹੀ ਇਹਨੂੰ ਬੋਲਦੇ ਆ, ਤਾਂ ਇਹਨਾਂ ਦੀ ਬੁਲਾਰਿਆਂ ਦੀ ਗਿਣਤੀ ਵੀ ਕੀ ਹੋਊਗੀ? ਸੀਮਿਤ ਹੋਊਗੀ। ਤਾਂ ਉਪਭਾਸ਼ਾ ਵਿੱਚ ਸੰਬੰਧਿਤ ਇਲਾਕੇ ਦਾ ਇਤਿਹਾਸ, ਲੋਕ ਸਾਹਿਤ ਅਤੇ ਸੱਭਿਆਚਾਰ ਦੇ ਅੰਸ਼ ਜਿਹੜੇ ਆ ਸਮਾਏ ਹੋਏ ਹੁੰਦੇ ਆ, ਇਹ ਵੀ ਸਹੀ ਹੈ। ਤਾਂ ਗਲਤ ਕੀ ਆ ਕਿ ਉਪਭਾਸ਼ਾ ਆਪਣੇ ਸ਼ਬਦ ਕਦੇ ਵੀ ਟਕਸਾਲੀ ਭਾਸ਼ਾ ਨਾਲ ਸਾਂਝੇ ਨਹੀਂ ਕਰਦੀ, ਇਹ ਗਲਤ ਆ, ਕਿਉਂਕਿ ਉਪਭਾਸ਼ਾ ਤੋਂ ਟਕਸਾਲੀ ਭਾਸ਼ਾ ਲੋੜ ਪੈਣ ਤੇ ਸ਼ਬਦ ਲੈ ਸਕਦੀ ਆ, ਕੋਈ ਸ਼ਬਦ ਜਿਹੜਾ ਉਪਭਾਸ਼ਾ ਤੋਂ ਉਹ ਵਰਤ ਸਕਦੀ ਹੈ ਟਕਸਾਲੀ ਭਾਸ਼ਾ। ਤਾਂ ਇਸ ਕਰਕੇ ਇਹ ਕਥਨ ਜਿਹੜਾ ਇਹ ਸਹੀ ਨਹੀਂ ਹੈਗਾ। ਅੱਗੇ ਚੱਲਦੇ ਹਾਂ ਕਿ ਅਰਬੀ ਵਿੱਚ ਭਾਸ਼ਾ ਨੂੰ ਕੀ ਕਿਹਾ ਜਾਂਦਾ ਹੈ? ਅਰਬੀ ਵਿੱਚ ਭਾਸ਼ਾ ਨੂੰ ਕੀ ਕਿਹਾ ਜਾਂਦਾ ਹੈ? ਤਾਂ ਆਪਸ਼ਨ ਨੇ ਸਾਡੇ ਕੋਲ ਜ਼ੁਬਾਨ, ਗਿਰਾ, ਲਿਸਾਨ ਜਾਂ ਬਾਣੀ। ਤਾਂ ਇਹਦਾ ਵਿੱਚੋਂ ਕਿਹੜਾ ਆਨਸਰ ਸਹੀ ਹੈ ਜੀ? ਅਰਬੀ ਭਾਸ਼ਾ, ਅਰਬੀ ਵਿੱਚ ਭਾਸ਼ਾ ਨੂੰ ਕਿਹਾ ਜਾਂਦਾ ਹੈ, ਤਾਂ ਅਰਬੀ ਵਿੱਚ ਬੋਲਦੇ ਆ ਲਿਸਾਨ। ਅਰਬੀ ਵਿੱਚ ਭਾਸ਼ਾ ਨੂੰ ਲਿਸਾਨ ਬੋਲਿਆ ਜਾਂਦਾ। ਜ਼ੁਬਾਨ ਜਿਹੜਾ ਆ ਉਹ ਉਰਦੂ ਤੇ ਫਾਰਸੀ ਭਾਸ਼ਾ ਵਿੱਚ ਬੋਲਿਆ ਜਾਂਦਾ। ਉਰਦੂ ਤੇ ਫਾਰਸੀ ਭਾਸ਼ਾ ਵਿੱਚ ਜ਼ੁਬਾਨ ਬੋਲਦੇ ਆ ਤੇ ਅਰਬੀ ਭਾਸ਼ਾ 'ਚ ਕੀ ਬੋਲਦੇ ਆ? ਲਿਸਾਨ। ਅੱਗੇ, ਅਜੋਕੀ ਪੰਜਾਬੀ ਭਾਸ਼ਾ ਵਿੱਚ ਕੁੱਲ ਕਿੰਨੀਆਂ ਧੁਨੀਆਂ ਹਨ? ਤਾਂ ਅਜੋਕੀ ਪੰਜਾਬੀ ਭਾਸ਼ਾ 'ਚ ਕੁੱਲ ਇਕਤਾਲੀ ਧੁਨੀਆਂ ਨੇ, ਪੈਂਤੀ ਜੋ ਮੁੱਢਲੇ ਅੱਖਰ ਨੇ, ਛੇ ਜੋ ਬਿੰਦੀ ਵਾਲੇ ਨਵੇਂ ਅੱਖਰ ਨੇ, ਟੋਟਲ ਕਿੰਨੀਆਂ ਨੇ? ਇਕਤਾਲੀ ਧੁਨੀਆਂ। ਅਗਲਾ ਪ੍ਰਸ਼ਨ ਹੈ ਕਿ ਪੰਜਾਬ ਦੀ ਰਾਜ ਭਾਸ਼ਾ ਪੰਜਾਬੀ, ਜਦੋਂ ਪੰਜਾਬ ਦੀ ਰਾਜ ਭਾਸ਼ਾ ਪੰਜਾਬੀ ਬਣੀ ਆ ਤਾਂ ਕਿਹੜੇ ਮੁੱਖ ਮੰਤਰੀ ਦੇ ਸਮੇਂ ਦੇ ਵਿੱਚ ਪ੍ਰਵਾਨ ਹੋਈ ਹੈ? ਉਸ ਸਮੇਂ ਜਦੋਂ ਪੰਜਾਬੀ ਰਾਜ ਭਾਸ਼ਾ ਬਣੀ ਹੈ ਤਾਂ ਉਸ ਸਮੇਂ ਮੁੱਖ ਮੰਤਰੀ ਕੌਣ? ਤਾਂ ਆਪਸ਼ਨ ਸਾਡੇ ਕੋਲ ਸਰਦਾਰ ਗੁਰਮੁਖ ਸਿੰਘ ਮੁਸਾਫਰ, ਸਰਦਾਰ ਲਛਮਣ ਸਿੰਘ ਗਿੱਲ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਾਂ ਸਰਦਾਰ ਭਗਵੰਤ ਸਿੰਘ ਮਾਨ। ਤਾਂ ਇਹਨਾਂ ਵਿੱਚੋਂ ਕਿਹੜੇ ਮੁੱਖ ਮੰਤਰੀ ਦੇ ਸਮੇਂ ਪੰਜਾਬੀ ਜਿਹੜੀ ਆ ਉਹ ਪੰਜਾਬ ਦੀ ਰਾਜ ਭਾਸ਼ਾ ਬਣੀ ਹੈ? ਤਾਂ ਇਸ ਦਾ ਜੋ ਸਹੀ ਉੱਤਰ ਆ ਉਹ ਹੈ ਸਰਦਾਰ ਲਛਮਣ ਸਿੰਘ ਗਿੱਲ। ਉਦੋਂ ਲਛਮਣ ਸਿੰਘ ਗਿੱਲ ਪੰਜਾਬ ਦੇ ਮੁੱਖ ਮੰਤਰੀ ਸਨ ਜਦੋਂ ਪੰਜਾਬ ਦੀ ਜਿਹੜੀ ਰਾਜ ਭਾਸ਼ਾ ਪੰਜਾਬੀ ਬਣੀ ਹੈ। ਜੇ ਗੁਰਮੁਖ ਸਿੰਘ ਮੁਸਾਫਰ ਬਾਰੇ ਆਵੇ ਤਾਂ ਗੁਰਮੁਖ ਸਿੰਘ ਮੁਸਾਫਰ ਜੋ ਉਹ ਮੁੱਖ ਮੰਤਰੀ ਨੇ ਜੋ ਪੰਜਾਬੀ ਕਵੀ ਵੀ ਰਹੇ ਨੇ, ਪੰਜਾਬੀ ਕਵੀ ਤੇ ਲੇਖਕ ਸਨ ਨੇ, ਪੰਜਾਬੀ ਕਵੀ ਮੇਨ ਸਨ ਕਿ ਕਿਹੜਾ ਪੰਜਾਬੀ ਕਵੀ ਸਨ ਜੋ ਪੰਜਾਬ ਦੇ ਮੁੱਖ ਮੰਤਰੀ ਵੀ ਰਹੇ ਆ? ਉਹ ਸਰਦਾਰ ਗੁਰਮੁਖ ਸਿੰਘ ਮੁਸਾਫਰ ਸੀਗੇ।
ਸੋ ਇਹ ਸੀ ਕੁਝ ਪ੍ਰਸ਼ਨ, ਵੀਹ ਪ੍ਰਸ਼ਨ ਜੋ ਅੱਜ ਆਪਾਂ ਕੀਤੇ। ਸੋ ਅੱਗੇ ਇਹਦੇ ਨਾਲ ਸੰਬੰਧਿਤ ਜੋ ਉਪ ਭਾਸ਼ਾਵਾਂ ਨਾਲ ਸੰਬੰਧਿਤ ਉਹ ਹੋਰ ਪ੍ਰਸ਼ਨ ਕਰਾਂਗੇ। ਸੋ ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਅੱਗੇ ਆਪਦੇ ਦੋਸਤਾਂ ਨਾਲ ਵੀ ਸਾਂਝਾ ਕਰ ਦਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਅਗਲੀ ਵੀਡੀਓ 'ਚ। ਧੰਨਵਾਦ।